ਸੰਨੀ ਜੀ ਪਾ ਦਈਏ ਪਸ਼ੂਆਂ ਨੂੰ, ਤੜਾਈ ਜਾਂਦੇ ਆ, 2 ਵੱਜ ਗਏ, ਪਤਾ ਨਹੀਂ ਕਿੱਧਰ ਨਿਕਲੇ। ਇਹਦਾ ਤਾਂ ਕੋਈ ਟਾਈਮ ਹੀ ਨਹੀਂ ਹੈਗਾ ਯਾਰ, ਮੰਡੀਰ ਜੀ ਨਾਲ ਰਲ ਜਾਂਦਾ ਹੈ। ਜਾਂ ਉਹ ਚੱਕ ਚੱਕ ਦਾ ਟੌਰ, ਪਤਾ ਹੀ ਨਹੀਂ ਕਿੱਥੇ ਗੇੜੇ ਲਾਈ ਜਾਂਦਾ ਹੈ। ਕਦੇ ਮੋਟਰਸਾਈਕਲ ਚੱਕ ਲਿਆ, ਕਦੇ ਕੁਛ ਚੱਕ ਲਿਆ। ਆ ਯਾਰ ਰੀਣ ਜੀ ਬਾਹਲੀ ਹੋ ਗਈ, ਧੇਲੀ ਦੀ ਨੀ ਮਸ਼ੀਨ ਸੀ, ਅਨੀਰੀ ਰੀਣ ਹੀ ਹੈ। ਪਤਾ ਨਹੀਂ ਕੀ ਪੰਗੇ ਪਏ ਨੇ ਐਤਕੀਂ, ਨਾਲੇ ਪੈਸੇ ਲਾਏ। ਪਹਿਲਾਂ ਹੜੰਬਿਆਂ ਦਾ ਕੰਮ ਵਧੀਆ ਸੀ, ਨਿਰੀ ਰੀਣ ਹੀ ਹੈ। ਲੈ, ਇਹਦਾ ਲੱਗਦਾ ਝਾਰਨਾ ਲਿਆ ਕੇ ਝਾਰਨੀ ਪਊ ਕਿਤੇ, ਫਿਰ ਸੈੱਟ ਆਇਆ ਕਰੂਗਾ ਪਸ਼ੂਆਂ ਦੇ ਬੰਨ ਪਾਉਣ ਵਾਲਾ। ਓਏ ਕਿੱਧਰੋਂ ਆ ਗਿਆ ਹੁਣ ਤੂੰ?
ਮਾੜਾ ਵਗ ਗਿਆ ਸੀ ਮੈਂ ਘੁੰਮਣ।
ਕਿੱਧਰ ਵਗ ਗਿਆ ਸੀ?
ਦੋਸਤਾਂ ਨਾਲ ਵਗ ਗਿਆ ਸੀ।
ਹਰ ਵਕਤ ਹੀ ਨਿਕਲਿਆ ਰਹਿਣਾ, ਕਦੇ ਮਾੜਾ ਮੋਟਾ ਘਰ ਦਾ ਖਿਆਲ ਵੀ ਕਰ ਲਿਆ ਕਰ, ਡੰਗਰਾਂ ਨੂੰ ਪਾਣੀ ਪਿਆ ਦਿਆ ਕਰ।
ਪਿਆ ਕੇ ਤਾਂ ਗਿਆ ਸੀ, ਅੱਧਾ ਘੰਟਾ ਤਾਂ ਹੋ ਗਿਆ।
ਕਦੋਂ ਪਿਆ ਕੇ ਗਿਆ ਸੀਗਾ? ਚੱਕਦਾ ਮੋਟਰਸਾਈਕਲ ਇੱਧਰ ਛੱਡ ਜਾਂਦਾ, ਘਰੇ ਇੱਧਰ ਛੱਡ ਜਾਂਦਾ।
ਯਾਰ ਮੇਰੀ ਗੱਲ ਸੁਣ ਤੂੰ, ਮੈਨੂੰ ਪੈਸੇ ਦੇ ਥੋੜੇ, ਮੈਂ ਆਈਲੈਟਸ ਦਾ ਪੇਪਰ ਜਿਹਾ ਭਰਨਾ।
ਤੂੰ ਮੇਰੀ ਗੱਲ ਸੁਣ ਸ਼ੇਰਾ, ਪਹਿਲਾਂ ਵੀ ਤੂੰ ਦੋ ਵਾਰੀ ਫੇਲ ਹੋ ਗਿਆ। ਆ ਮੇਰੇ ਨਾਲ ਪਸ਼ੂ ਸਾਂਭ ਲਿਆ ਕਰ, ਕੋਈ ਆਈਲੈਟਸ ਚ ਆ ਬਾਹਰ ਬੂਰ ਜਾਣ ਵਾਲਾ ਖਿਆਲ ਛੱਡ ਦੇ।
ਉਹ ਤਾਂ ਕੋਈ ਨਹੀਂ ਬਾਪੂ, ਤੂੰ ਅੱਜ ਕਰ ਦੇ, ਕੋਈ ਨਹੀਂ, ਫੇਰ ਦੇਖਾਂਗੇ ਆਪਾਂ ਇਹ ਗੱਲ ਫੇਰ ਕਰਦੇ ਆਂ। ਮੈਨੂੰ ਪੈਸੇ ਦੇ ਕੇਰਾਂ ਥੋੜੇ।
ਆ ਲੈ, ਆਹੀ ਨੇ ਮੇਰੇ ਲਵੇ, ਚੁੱਪ ਕਰਕੇ ਆ ਫੀਸ ਮੈਂ ਲਾਸਟ ਵਾਰੀ ਦੇਖੂੰਗਾ, ਜੇ ਤਾਂ ਹੋ ਗਿਆ ਹੋ ਗਿਆ, ਨਹੀਂ ਠੀਕ ਹੈ।
ਕੋਈ ਨਾ ਦੇਖਾਂਗੇ।
ਮੰਨਦਾ ਹੀ ਨਹੀਂ ਹੈਗਾ ਕੰਜਰ, ਪਤਾ ਨਹੀਂ ਕੀ ਫਾਨੇ ਕਰੀ ਜਾਂਦਾ ਸਾਰਾ ਦਿਨ।
ਆ ਜਾ ਬਿੱਲੂ, ਆਪਾਂ ਚੱਲੇ ਆਈਏ ਯਾਰ ਮੱਘਰ ਕੋਲੇ।
ਚੱਲ ਇਹਦਾ ਜਵਾਕ ਜਾ ਖਾਸਾ ਚੰਬਲਿਆ, ਮੰਡੀਰ ਜੀ ਨਾਲ ਫਿਰਦਾ ਰਹਿੰਦਾ।
ਹੋਰ ਸਾਰਾ ਦਿਨ ਕੋਈ ਕੰਮ ਨਹੀਂ ਕਾਰ ਨਹੀਂ।
ਉਹ ਸਾਡੇ ਵਾਲਾ ਜਵਾਕ ਜਿਹਾ ਦੱਸਦਾ ਸੀ, ਉਹਨੂੰ ਸਮਝਾਉਣਾ ਪਊਗਾ, ਉਹਨੂੰ ਤਾਂ ਕਹਿਣੇ ਆ।
ਹੋਰ ਉਹ ਦੂਜੇ ਜਵਾਕਾਂ ਨੂੰ ਵੀ ਖਰਾਬ ਕਰੂਗਾ। ਆਈਲੈਟਸ ਦਾ ਕਹਿੰਦਾ ਹੁਣ ਮੈਂ ਆਈਲੈਟਸ ਕਰਨਾ, ਦੋ ਵਾਰਾਂ ਕਰ ਗਿਆ। ਲੈ ਮੱਘਰ ਤਾਂ ਯਾਰ ਆਪ ਹੀ ਗੋਹਾ ਸੁੱਟੀ ਜਾਂਦਾ, ਜਵਾਕ ਜਿਹਾ ਕਰਦਾ ਨਹੀਂ।
ਆਪ ਹੀ ਕਰਦਾ ਸਾਰਾ ਇਹ, ਉਹਦਾ ਬੜਾ ਚੰਬਲਿਆ, ਤੈਨੂੰ ਦੱਸ ਕੇ ਤਾਂ ਹਟਿਆ ਮੈਂ।
ਉਹ ਕਿਵੇਂ ਮੱਘਰਾ? ਉਹ ਕੰਮ ਕਾਰ ਸਾਰੇ ਹੀ ਆਪ ਕਰੀ ਜਾਣਾ, ਜਵਾਕ ਜਿਹਾ ਸੁਣਾਉਂਦਾ ਨਹੀਂ ਮੈਸਾਂ ਮੂਸਾਂ ਨਾਲ।
ਉਹ ਜਵਾਕ ਦਾ ਕਿਹੜਾ ਦੁੱਖ ਹੈ, ਤੈਨੂੰ ਪਤਾ ਹੀ ਹੈ
ਅੱਜ ਕੱਲ੍ਹ ਤੇ ਤੈਨੂੰ ਪਤਾ ਹੀ ਆ, ਤੈਨੂੰ ਮੈਂ ਦੱਸ ਕੇ ਤਾਂ ਹਟਿਆ।
ਕੱਲੇ ਪੈਸੇ ਲੈਣ ਵਾਰੀ ਕਹਿੰਦਾ, ਬਾਪੂ ਪੈਸੇ ਦੇ ਦੇ ਯਾਰ।
ਉਹ ਇਹੀ ਹਾਲ ਹੈ ਘਰ ਘਰ, ਬਸ ਬੁਰੇ ਹਾਲ ਨੇ।
ਓਏ ਪੁੱਛ ਨਾ, ਅੱਜ ਫੇਰ ਕਹਿੰਦਾ ਸੀਗਾ, ਡੈਡੀ ਪੈਸੇ ਦੇ ਦੇ, ਬਾਪੂ ਪੈਸੇ ਦੇ ਦੇ। ਉਹ ਪਤਾ ਨਹੀਂ ਬਾਹਰ ਜਾਣ ਵਾਲਾ ਕੀ ਹੁੰਦਾ, ਆਈਲੈਟਸ ਜਿਹਾ ਕਰਦਾ ਹੈਗਾ, ਦੋ ਵਾਰੀ ਉਹ ਤੋਂ ਫੇਲ ਹੋ ਗਿਆ, ਰੋਜ਼ ਹੀ ਕੰਜਰ ਦਾ ਸਿਆਪਾ ਪਾਉਂਦਾ। ਆਜੋ ਮੰਜੇ ਤੇ ਬਹਿ ਕੇ ਗੱਲ ਉਹ ਮੈਂ ਤਾਂ ਦੇਖਿਆ ਨਹੀਂ, ਤੈਨੂੰ ਕਿਹਾ ਤਾਂ ਹੈਗਾ ਵੀ ਕਿਸੇ ਦਾ ਕਿੱਲਾ ਬਣਾ ਲਿਆ ਹੋਵੇ, ਜਿਹੜਾ ਜਾਂਦਾ ਇੱਥੋਂ ਵੇਚ ਕੇ ਹੀ ਵਗ ਜਾਂਦਾ।
ਉਹ ਨਾਲੇ ਬਾਹਰ ਕੀ ਰੱਖਿਆ ਹੈ? ਹਾਂ, ਉਹ ਤਾਂ ਹੈ ਭਰਾਵਾ।
ਕਿਸੇ ਨੇ ਨਹੀਂ ਕੁਛ ਬਣਾਇਆ। ਨਾਲੇ ਮੈਂ ਉਹਨੂੰ ਬਥੇਰਾ ਕਹੀ ਜਾਂਦਾ ਵੀ ਪੁੱਤ ਇੱਥੇ ਦੋ ਡੰਗਰ ਹੋਰ ਸਾਂਭ ਲੈ, ਦੁੱਧ ਦਾ ਰੇਟ ਵਧੀਆ ਹੈ।
ਵਧੀਆ ਵਧੀਆ ਬਈ, ਜਿਹਨੇ ਇੱਥੇ ਮਿਹਨਤ ਕਰਨੀ ਆ, ਬਹੁਤ ਵਧੀਆ ਕਮਾਈ ਆ।
ਬਾਹਲਾ ਫਾਇਦਾ ਮੱਝਾਂ 'ਚ ਤਾਂ।
ਮੱਝਾਂ 'ਚ ਮੈਂ ਤਾਂ ਬਥੇਰਾ ਕਹੀ ਜਾਂਦਾ, ਹੁਣ ਆਹ ਦੇਖ ਲੈ ਸਾਰਾ ਦਿਨ ਕੱਲਾ ਗੋਹੇ ਨਾਲ ਗੋਹਾ ਹੋਈ ਜਾਂਦਾ ਵੀ 60-70 ਰੁਪਏ ਦਾ ਰੇਟ ਹੋ ਗਿਆ, ਪੁੱਤ ਦੁੱਧ ਸਾਂ, ਆਹੀ ਕੰਮ ਕਰ ਲੈ ਤੂੰ ਮੇਰੇ ਨਾਲ, ਮੰਨਦਾ ਹੀ ਨਹੀਂ ਹੈਗਾ।
ਹੁਣ ਘਰੇ ਦਾ ਘਰੇ ਆ।
ਉਹ ਯਾਰ ਕਾਹਨੂੰ ਉੱਥੇ ਲੋਕ ਮੰਗਵੀਆਂ ਕਾਰਾਂ ਜੇ ਨਾਲ ਉਹ ਫੋਟੋ ਜੀ ਐ ਜੇ ਕਰਕੇ ਪਾ ਦਿੰਦੇ ਨੇ।
ਉਹਨਾਂ ਨੇ ਚਮਲਾਇਆ, ਰੀਲਾਂ ਨੇ ਮਰਵਾਏ ਨੇ।
ਪਤਾ ਨਹੀਂ ਉਹਨੂੰ ਐ ਲੱਗੀ ਜਾਂਦਾ ਵੀ ਉੱਥੇ ਤਾਂ ਜਿਹੜੇ ਆ ਡਾਲਰ ਡੂਲਰ ਜਿਹੇ ਨੇ ਦਰਖਤਾਂ ਨੂੰ ਹੀ ਲੱਗੀ ਜਾਂਦੇ ਨੇ।
ਹਾਂ।
ਇੱਥੇ ਤਾਂ ਗੋਹਾ ਚੱਕਦਾ ਨਹੀਂ, ਨਾ ਆਹ ਕਰਦਾ। ਮੈਂ 1 ਮਿੰਟ ਪਾਣੀ ਲੈ ਕੇ ਆਉਣਾ ਪਹਿਲਾਂ।
ਪਾਣੀ ਤਾਂ ਬਸ।
ਯਾਰ ਮੈਂ ਤਾਂ ਬਸ।
ਹੋਰ ਗਰਮੀ ਬੜੀ ਹੈ।
ਗਰਮੀ ਤਾਂ ਬਾਹਲੀ ਹੈ।
ਇਹਦੀ ਕਿਸਮਤ ਮਾੜੀ ਆ ਮੱਘਰ ਦੀ।
ਹੋਰ ਪਹਿਲਾਂ ਯਾਰ ਇਹਦੇ ਘਰਾਂ ਵਾਲੀ ਚੱਲ ਗਈ, ਹੁਣ ਜਵਾਕ ਜਿਹਾ ਦੇਖ ਲੈ, ਇਹ ਲੱਥ ਹੈਗਾ, ਇਹ ਨਹੀਂ ਮੰਨਦਾ ਕੋਈ ਗੱਲ। ਦੋ ਵਾਰਾਂ ਪੈਸੇ ਖਰਾਬ ਕਰਤੇ ਆਈਲੈਟਸ ਚ, ਇਹਦਾ ਤਾਂ ਬੁਰਾ ਹਾਲ ਹੀ ਹੈ ਵਿਚਾਰੇ ਦਾ।
ਪਹਿਲਾਂ ਵੱਡਾ ਮੁੰਡਾ ਸੀਗਾ, ਉਹ ਐਂ ਨਸ਼ਿਆਂ ਨੇ ਬਰਬਾਦ ਕਰਤਾ ਸੀ।
ਹੋਰ ਪਹਿਲਾਂ ਵੱਡਾ ਚੱਲ ਗਿਆ, ਇਹਦਾ ਕਿਸਮਤ ਮਾੜੀ ਹੈ।
ਬਹੁਤ।
ਇਹ ਤਾਂ ਗੱਲ ਹੈ।
ਇਹਦੀ ਮਦਦ ਕਰਨੀ ਪਊ ਚਾਹੀਦੀ ਆਪਾਂ ਨੂੰ।
ਮਦਦ ਤਾਂ ਯਾਰ ਜਿੱਥੋਂ ਤੱਕ ਹੋ ਸਕਿਆ ਜ਼ਰੂਰ ਕਰਾਂਗੇ, ਬੰਦਾ ਵਧੀਆ ਹੈ।
ਪਾਣੀ ਪੀਓ।
ਲੈ ਮੈਂ ਤਾਂ ਬਸ, ਤੂੰ ਪੀ ਯਾਰ।
ਲੈ ਇੱਧਰ ਮਾਰ ਮਾੜਾ ਜਿਹਾ ਪਾਸਾ ਵਿੱਚ।
ਲੈ ਆ ਜਾ ਭਾਈ ਆ। ਤੈਨੂੰ ਤਾਂ ਯਾਰ ਮੱਘਰ ਔਖਾ ਹੀ ਹੋਇਆ ਪਿਆ ਨਾ।
ਔਖਾ ਕਾਹਦਾ ਹੋਇਆ ਪਿਆ ਯਾਰ, ਪੁੱਛ ਨਾ। ਉਹ ਦੂਜਾ ਮੁੰਡਾ ਸੀ ਪਹਿਲਾਂ, ਉਹ ਪਤਾ ਨਹੀਂ ਕੀ ਨਸ਼ੇ ਪੱਤੇ ਜੋ ਜਿਹੜੀਆਂ ਸੀਸੀਆਂ ਜਿਹੀਆਂ ਹੁੰਦੀਆਂ ਲਾਲ ਜਿਹੀਆਂ ਪੀ ਪੀ, ਉਹਨੇ ਮੇਰਾ ਤਾਂ ਦਿਮਾਗ ਹਿਲਾਤਾ ਸੀ। ਉਹ ਲਾਲ ਜਿਹੀਆਂ ਜਿਹੜੀਆਂ ਕੀ ਹੁੰਦਾ ਉਹ ਸਟਿੰਗ, ਪਤਾ ਨਹੀਂ ਕੀ ਵੱਜਦੀ ਹੈ।
ਨਸ਼ੇ ਵਧੀ ਵਾਲੇ ਪਏ ਨੇ।
ਹੋਰ ਯਾਰ ਹਰ ਇੱਕ
ਹੁਣ ਤੂੰ ਐ ਲਾ ਲਾ, ਆਪਣੇ ਹਸਪਤਾਲ ਚ ਨਸ਼ਾ ਛਡਾਊ ਕੇਂਦਰ ਆ, ਇੱਥੇ ਲਾਈਨਾਂ ਲੱਗੀਆਂ ਪਈਆਂ ਨੇ, ਜਾ ਕੇ ਦੇਖ ਲੈ, ਸੜਕ ਤੇ ਨਸ਼ੇੜੀ ਤੁਰੇ ਫਿਰਦੇ ਨੇ।
ਯਾਰ ਤੂੰ ਕੀ ਕਹੇਗਾ, ਕੀ ਕਹਿੰਦਾ, ਹਰ ਇੱਕ ਪਰਚੂਨ ਦੀ ਦੁਕਾਨ ਤੇ ਉਹ ਮਿਲ ਜਾਂਦੀ ਹੈ, ਜਵਾਕ ਲੈ ਕੇ ਪੀ ਲੈਂਦੇ ਨੇ। ਪੁੱਛ ਨਾ, ਨਸ਼ੇ ਹੀ ਨਸ਼ਾ ਹੋਇਆ ਪਿਆ ਹੈ।
ਉਹ ਲਾਲ ਜਿਹੀ ਸੀਸੀ ਜੀ?
ਹਾਂ, ਉਹ
ਨਿੱਕੇ ਨਿੱਕੇ ਸਕੂਲ ਵਾਲੇ ਜਵਾਕ ਬਾਹਲੀਆਂ ਪੀਂਦੇ ਨੇ।
ਓਏ ਪੁੱਛ ਨਾ ਯਾਰ, ਤੂੰ ਕੀ
ਉਹ ਚ ਨਸ਼ਾ ਨਹੀਂ ਹੁੰਦਾ ਯਾਰ?
ਨਸ਼ਾ ਹੀ ਹੁੰਦਾ ਹੈ।
ਪਹਿਲਾਂ ਤੈਨੂੰ ਪਤਾ ਹੀ ਹੈ ਮੇਰੇ ਘਰ ਵਾਲੀ ਕਰਕੇ ਉਹਦੇ ਲੱਗ ਗਿਆ ਸੀਗਾ ਲੱਖ 1.5 ਲੱਖ ਰੁਪਈਆ, ਉਹਨੂੰ ਕੈਂਸਰ ਹੋ ਗਿਆ ਸੀਗਾ।
ਹੋਰ।
ਪੁੱਛ ਨਾ ਯਾਰ, ਮੈਂ ਤਾਂ ਬਾਹਲਾ ਦੁਖੀ ਹਾਂ।
ਹੋਰ ਜੇ ਔਲਾਦ ਵੀ ਚੰਗੀ ਹੋਵੇ ਯਾਰ, ਫੇਰ ਵੀ ਸੁੱਖ
ਉਹ ਫੇਰ ਵੀ ਹੁੰਦਾ ਯਾਰ, ਹੁਣ ਆਹ ਛੋਟਾ ਹੈਗਾ, ਲੱਗਦਾ ਨਹੀਂ ਮੈਨੂੰ ਇਹ ਵੀ ਕੋਈ ਤਣ ਪੁੱਤ ਨੇ ਵੀ ਬਾਹਰ ਦੀ ਜਿੱਦ ਚੱਕੀ ਬੈਠਾ ਹੈ। ਤੇ ਫਸਲ ਬਾੜੀ ਤਾਂ ਤੁਹਾਡੀ ਕਿਵੇਂ, ਠੀਕ ਹੈ?
ਫਸਲ ਬਾੜੀ ਵਧੀਆ, ਠੀਕ ਹੈ।
ਵਧੀਆ ਹੈ? ਵੇਚਤੀ? ਬਸ ਠੀਕ ਹੈ। ਹੋਰ ਠੀਕ ਹੈ ਫਿਰ?
ਹਾਂ ਹਾਂ।
ਚੱਲ, ਮੈਂ ਚਾਹ ਬਣਾ ਕੇ ਲਿਆਉਣਾ।
ਹੁਣ ਜਵਾਕ ਜਿਹਾ ਗਿਆ ਕਿੱਧਰ ਆ?
ਉਹ ਜਵਾਕ ਜਿਹਦਾ ਅੱਜ ਉਹਦਾ ਯਾਰ, ਉਹ ਪਤਾ ਨਹੀਂ ਬਾਹਰ ਬੂਰ ਜਾਣ ਵਾਲੇ ਦਾ ਰਿਜ਼ਲਟ ਜਿਹਾ ਆਉਣਾ ਹੈਗਾ।
ਅੱਛਾ।
ਹੋਰ ਅੱਛਾ, ਉਹ ਆਈ ਉਹੀ ਲਿਸਟ ਕਰਦੇ ਆ ਜਿਹੜਾ।
ਮੈਂ ਤਾਂ ਉਡੀਕੀ ਜਾਂਦਾ, ਆਉਣ ਵਾਲਾ ਹੀ ਹੋਣਾ ਇੱਥੇ ਕਿਤੇ, ਇੱਥੇ ਆਉਂਦਾ ਹੋਊਗਾ। ਪੁੱਛ ਨਾ, ਪਹਿਲਾਂ ਦੋ ਵਾਰੀ ਫੇਲ ਹੋ ਗਿਆ।
ਆ ਆ ਗਿਆ ਤੇਰਾ ਜਵਾਕ ਵੀ ਮੈਨੂੰ ਲੱਗਦਾ ਇੱਧਰ।
ਉਹ ਕਿਵੇਂ ਢਿੱਲਾ ਜਿਹਾ ਮੂੰਹ ਕਰੀ ਆਉਣਾ ਹੈ? ਖੈਰ ਸੁੱਖ ਹੈ?
ਬੋਤੇ ਵਾਂਗੂ ਬੁੱਲ੍ਹੇ ਸਿੱਟੀ ਫਿਰਦਾ, ਐ ਲੱਗਦਾ ਜਿਵੇਂ ਕਿਸੇ ਬਿਪਤਾ ਚ ਹੁੰਦਾ।
ਕੀ ਹੋ ਗਿਆ?
ਜੋ ਨੰਬਰ ਜੀ।
ਨੰਬਰ ਕਿੰਨੇ ਘਟ ਗਏ ਨੰਬਰ?
ਨੰਬਰ ਘੱਟ ਗਏ।
ਉਹ ਯਾਰ ਇਹਨੇ ਤਾਂ ਉਹੀ ਕੰਮ ਤੇਰਾ ਫੇਰ ਕਰਤਾ।
ਉਹ ਯਾਰ ਇਹਨੇ ਤਾਂ ਮੇਰੇ ਨਾਲ, ਤੂੰ ਐ ਲੈ ਲੈ ਵੀ ਮੈਨੂੰ ਲੱਗਦਾ 40-50 ਹਜ਼ਾਰ ਪੱਟਤਾ।
ਚੱਲ ਫਿਰ ਆਪਾਂ ਐਂ ਕਰਦੇ ਆਂ, ਆਪਣਾ ਰਿਸ਼ਤੇਦਾਰ ਹੈਗਾ ਇੱਕ ਜਾਣ ਪਛਾਣ ਵਾਲਾ ਗਾਹਾਂ ਦੀ ਗਾਹਾਂ, ਉਹ ਕਰਦਾ ਹੈ ਬਾਹਰ ਭੇਜਣ ਦਾ ਕੰਮ, ਉਹ ਕਰ ਦਿੰਦਾ ਵਿੰਗਾ ਟੇਢਾ, ਉਹਦੇ ਨਾਲ ਕਰ ਲੈ ਇਹ ਗੱਲ।
ਉਹ ਯਾਰ ਊਂ ਨਾ ਠੱਗੀ ਕਰਵਾ ਦੇ ਕਿਤੇ, ਮੇਰੇ ਤਾਂ ਵੀ ਤਾਂ ਆਹੀ ਜਿਹੜਾ 1.5 ਕਿੱਲਾ ਜ਼ਮੀਨ ਦਾ, ਬਸ ਆਹ ਦੋ ਚਾਰ ਮੈਸਾਂ ਨੇ, ਇੱਕੋ ਟੁੱਟਿਆ ਜਿਹਾ ਟਰੈਕਟਰ ਹੈ।
ਉਹ ਤਾਂ ਤੇਰੀ ਗੱਲ ਠੀਕ ਹੈ ਯਾਰ, ਦੇਖ ਕਈ ਜਵਾਕ ਭੇਜੇ ਆ ਉਹਨੇ।
ਉਹ ਤਾਂ ਤੇਰੀ ਗੱਲ ਮੰਨਦਾ ਮੈਂ ਵੀ ਤੇਰੇ ਸਾਲੇ ਦਾ ਮੁੰਡਾ ਭੇਜਿਆ ਉਸੇ ਨੂੰ ਕਹਿਣਾ ਹੈ।
ਹਾਂ, ਮੇਰੇ ਸਾਲੇ ਦਾ ਮੁੰਡਾ ਭੇਜਤਾ ਇੱਕ, ਤੇਰੇ ਰਿਸ਼ਤੇਦਾਰੀ ਚੋਂ ਵੀ ਭੇਜਿਆ।
ਹਾਂ।
ਕੌਣ ਭੇਜੇਗਾ? ਇਹਨਾਂ ਦੇ ਰਿਸ਼ਤੇਦਾਰੀ ਚੋਂ ਭੇਜਤਾ।
ਮੇਰੀ ਭੂਆ ਦਾ ਪੋਤਾ ਭੇਜਿਆ।
ਮੇਰੀ ਭੂਆ ਦਾ ਪੋਤਾ ਭੇਜਤਾ। ਕਰਦਾ ਤਾਂ ਭਰਾਵਾ ਕੰਮ ਲੋਟ ਆ, ਬਾਕੀ ਦੇਖ ਗਾਹਾਂ ਪਤਾ ਲੱਗੂਗਾ ਮਿਲ ਕੇ ਉਹਨੂੰ।
ਇਹ ਤਾਂ
ਕੇਰਾਂ ਪੈਸੇ ਤਾਂ ਲੱਗਣਗੇ, ਬਣ ਜੂ ਤੇਰੀ ਫਿਰ ਜ਼ਿੰਦਗੀ। ਉਰੇ ਦਾ ਫਿਰ ਨਸ਼ੇ 'ਚ ਹੀ ਪਊਗਾ, ਤੈਨੂੰ ਪਤਾ ਹੀ ਹੈ, ਇਹ ਹਾਲਾਤ ਇਹਦੇ ਹੈ ਨਹੀਂ ਜਵਾਕ ਦੇ।
ਦੇਖ ਲੈ, ਪੈਸੇ ਤਾਂ ਕਿਸੇ ਦੇ ਕੋਲੇ ਪਏ ਨਹੀਂ ਘਰੇ।
ਇਹ ਗਲਤ ਬੰਦਿਆਂ ਨਾਲ
ਕਰਨਾ ਤਾਂ ਵਿੰਗਾ ਟੇਢਾ
ਉਹ ਯਾਰ ਵਿੰਗੇ ਟੇਢੇ ਦੀ ਕੋਈ ਗੱਲ ਨਹੀਂ, ਗੱਲ ਪਤਾ ਕੀ ਹੈ, ਮੇਰੇ ਲਵੇ ਉਹੀ 1.5 ਕਿੱਲਾ ਜ਼ਮੀਨ ਦਾ।
ਬਾਣ ਬੂਣ ਉਹ ਗਹਿਣੇ ਕਰਦੀ, ਵੇਚੀ ਨਾ।
ਉਹ ਗਹਿਣੇ ਨਾਲ ਸਰਦਾ ਨਹੀਂ, ਫਿਰ ਤਾਂ ਵੇਚਣਾ ਹੀ ਪਊਗਾ।
ਨਹੀਂ ਸਰ ਜੂ।
ਜੇ ਤੁਸੀਂ ਤਸੱਲੀ ਦਿੰਦੇ ਹੋ, ਜੇ ਤੂੰ ਕਹਿੰਦਾ, ਫਿਰ ਤੂੰ ਉਹ ਬੰਦੇ ਨੂੰ ਪੁੱਛ ਲੈ, ਆਪਾਂ ਕੋਈ ਹੀਲਾ ਕਰ ਲੈਂਦੇ ਹਾਂ ਇਹਦਾ। ਇਹ ਟਿਕਦਾ ਤਾਂ ਹੈ ਨਹੀਂ ਯਾਰ, ਹੁਣ ਕਰਨਾ ਤਾਂ ਕੁਛ ਨਾ ਕੁਛ ਇਹਦਾ ਪਊਗਾ।
ਇਹਦਾ ਤਾਂ ਕਰਾ ਦੂੰ।
ਅਸੀਂ ਕਰਦੇ ਆਂ ਫਿਰ, ਉਹਨਾਂ ਨਾਲ ਗੱਲਬਾਤ ਕਰ ਲਾਂਗੇ।
ਫਿਰ ਤੂੰ ਉਹਨੂੰ ਫੋਨ ਕਰ ਲੈ ਤੇ ਮੈਨੂੰ ਦੱਸ ਦੇ ਕੀ ਕਹਿੰਦਾ।
ਹਾਂ, ਉਹਨੂੰ ਮੈਂ ਫੋਨ ਕਰਕੇ ਸਾਰੀ ਗੱਲਬਾਤ ਕਰਕੇ ਤੈਨੂੰ ਮੈਂ ਦੱਸੂਗਾ ਵੀ ਕੀ ਗੱਲਬਾਤ ਹੈ, ਕਿੰਨਾ ਪੈਸਾ ਲੱਗਦਾ।
ਬਾਈ ਬਣ ਕੇ।
ਬਾਕੀ ਇਹਦੇ ਉਹ ਤੋਂ ਕਹਿਣਾ ਕਿਹੜੇ ਬੈਂਡ ਬੂੰਡ ਜੇ ਹੁੰਦੇ ਆ, ਉਹ ਘੱਟ ਨੇ। ਉਹ ਪੈਸੇ ਤਾਂ ਫਿਰ ਹੁਣ ਆਪਾਂ ਨੂੰ ਵੱਧ ਵੀ ਲਾਉਣੇ ਪੈਣਗੇ, ਜਦੋਂ ਬੈਂਡ ਹੀ ਨਹੀਂ ਆਉਂਦੇ, ਜਾਊ ਕਾਹਦੇ ਨਾਲ?
ਜਾਂ ਫਿਰ ਬਾਹਰਲੀ ਕੁੜੀ ਭਾਲ ਦਿੰਨੇ ਆ ਪੱਕੀ।
ਉਹ ਕੁੜੀਆਂ ਅੱਜ ਕੱਲ੍ਹ ਯਾਰ ਕਿੱਥੇ ਮਿਲਦੀਆਂ ਨੇ?
ਫਿਰ ਇਹਨੇ ਓਨਾ ਖਰਚਾ ਨਹੀਂ ਕਰਨਾ।
ਉਹ ਜਿਵੇਂ
ਮੁੱਕਰ ਜਾਂਦੀਆਂ ਨੇ ਜਾ ਕੇ ਉੱਥੇ, ਡੋਬਾ ਦੇਗੀ ਫੇਰ ਇੱਕ ਸੁੱਤਾ ਹੋ ਜੂ ਕੰਮ ਇਹਦਾ।
ਉਹ ਖਰਚਾ ਵੱਧ ਭਾਲ।
ਖਰਚਾ ਵੀ ਭਾਲਦੀਆਂ, ਜੇ ਜਵਾਬ ਦੇਗੀ ਫੇਰ?
ਚੱਲ ਜਿਵੇਂ ਮਰਜ਼ੀ ਕਰੋ ਯਾਰ, ਤੁਸੀਂ ਇਹਨੂੰ ਭੇਜ ਦਿਓ, ਮੇਰਾ ਖਹਿੜਾ ਛਡਾਓ ਯਾਰ।
ਤੂੰ ਫਿਰ ਉਹਦੇ ਨਾਲ ਗੱਲ ਕਰੀਂ, ਉਹਨੂੰ ਲਾਈ।
ਚੱਲ ਅਸੀਂ ਉਹਦਾ ਬਾਹਰ ਭੇਜਣ ਦੇ ਹੱਕ 'ਚ ਨਹੀਂ ਭਰਾਵਾ, ਜੇ ਤੂੰ ਕਹਿਣਾ ਅਸੀਂ ਜ਼ਰੂਰ ਕਰ ਦਿਆਂਗੇ ਤੇਰਾ। ਦੇਖ ਕਿਉਂ ਇੱਥੇ ਕੰਮਕਾਰ ਵਧੀਆ ਜੇ ਕਰੇ, ਵਧੀਆ ਜੇ ਬੰਦਾ
ਉਹ ਮੈਂ ਤਾਂ ਕਹਿਣਾ ਯਾਰ, ਆਹ ਵਧੀਆ ਭੈਂਸਾਂ ਨੇ ਯਾਰ।
ਹਾਂ।
ਵੀ ਆ ਸਾਂਭ ਲੈ, ਪਰ ਸਾਂਭਦੀ ਨਹੀਂ, ਹੁਣ ਇਹਨੇ ਬਾਹਰ ਜਾਣ ਦੀ ਆਸ ਚੱਕੀ ਹੋਈ ਹੈ, ਭੇਜ ਕੇ ਪਰਾਂ ਕਰੋ।
ਚੱਲ ਠੀਕ ਹੈ ਫਿਰ, ਅਸੀਂ ਚੱਲਦੇ ਆਂ, ਕਰਾਂਗੇ ਗੱਲਬਾਤ ਉਹਦੇ ਨਾਲ। ਠੀਕ ਹੈ, ਚੰਗਾ।
ਚੰਗਾ ਜੀ ਮੱਘਰ।
ਉਹ ਯਾਰ ਟਰੈਕਟਰ ਦੀ ਬੁਰਾ ਹਾਲ ਕਰ ਰੱਖਿਆ, ਜਵਾਕ ਜਾਂ ਜਮੀ ਨਹੀਂ ਧਿਆਨ ਦਿੰਦਾ, ਜਮਾ ਬੁਰਾ ਹਾਲ ਕਰ ਰੱਖਿਆ, ਜਾਲੇ ਲੱਗ ਰਹੇ ਨੇ ਲੈ।
ਕਿਵੇਂ ਆ ਮੱਘਰਾ?
ਉਹ ਠੀਕ ਹੈ, ਹੋਰ ਕਿਵੇਂ ਹੈ?
ਵਧੀਆ ਹੈ। ਉਹ ਹੋਈ ਸੀ ਯਾਰ ਮੇਰੀ ਗੱਲਬਾਤ।
ਕੀ ਕਹਿੰਦਾ?
ਆਪਣੇ ਜਵਾਕ ਦੀ ਬਾਹਰ ਭੇਜਣ ਬਾਰੇ।
ਹਾਂ।
ਉਹ ਕਹਿੰਦਾ ਯਾਰ ਲੱਖ 1.25 ਲੱਖ ਰੁਪਇਆ ਪਹਿਲਾਂ ਜਮ੍ਹਾਂ ਕਰਾਉਣਾ ਪਊਗਾ।
ਯਾਰ ਪੈਸੇ ਹੀ ਬਾਹਲੇ ਨਹੀਂ ਯਾਰ, ਮੇਰੇ ਲਈ ਤਾਂ ਹੈ ਹੀ ਨਹੀਂ ਕੋਈ ਇਹ।
ਯਾਰ ਪੈਸੇ ਤਾਂ ਦੇਖ ਇਹੋ ਜਿਹੇ ਕੰਮ 'ਚ ਲੱਗਦੇ ਹੀ ਹੁੰਦੇ ਆ ਪੈਸੇ ਤਾਂ।
ਪੈਸੇ ਤਾਂ ਲੱਗਦੇ ਹੁੰਦੇ ਨੇ ਯਾਰ, ਪਹਿਲਾਂ ਮੈਂ ਫੜ ਲਏ, ਫਿਰ ਉਹ ਮੁੰਡੇ ਜੇ ਵਾਰੀ ਹੱਥ ਸਾਲਾ ਬੜਾ ਟਾਈਟ ਹੋਇਆ ਪਿਆ, ਕੀ ਕਰੀਏ ਯਾਰ?
ਤਾਂ ਫਿਰ
ਕੋਈ ਜੰਗਾੜ ਜਿਹਾ ਬਣ ਹੀ ਨਹੀਂ ਰਿਹਾ ਯਾਰ।
ਤਾਂ ਤੂੰ ਦੇਖ ਕਿਵੇਂ ਕਰਨਾ ਹੱਲ।
ਹੂੰ।
ਤੇ ਉਹਨੇ ਕਿਹਾ, ਕਹਿੰਦਾ ਕੇਰਾਂ 1.25 ਲੱਖ ਜਮ੍ਹਾਂ ਕਰਾ ਦਿਓ।
ਤਾਂ ਫਿਰ ਯਾਰ ਹਾਂ।
ਤੇ ਬਾਕੀ ਫਿਰ ਦੇਖਾਂਗੇ ਗੱਲਬਾਤ ਕਿਵੇਂ ਬਣੀ।
ਯਾਰ 1.25 ਲੱਖ ਹੁਣ ਮੁਸ਼ਕਲ ਹੈ ਕੰਮ। ਫਿਰ ਜਾਂ ਤਾਂ ਐਂ ਕਰਦੇ ਆ, ਟਰੈਕਟਰ ਵੇਚ ਦਿੰਦੇ ਆ ਫਿਰ, ਹੋਰ ਕੀ ਹੈ।
ਹੋਰ ਫਿਰ ਇਹੀ ਹੱਲ ਕਰਨਾ ਪਊਗਾ।
ਟਰੈਕਟਰ ਵੇਚ ਦਿੰਦੇ ਆ, ਦੋ ਭੈਂਸਾਂ ਵੇਚ ਦਿੰਦੇ ਆ, ਹੋਰ ਤਾਂ ਕੋਈ ਹਿੱਲ ਹੀ ਨਹੀਂ ਯਾਰ ਫਿਰ ਹੋਰ ਹੈਗਾ।
ਦੇਖ ਲਾ ਫਿਰ, ਐਂ ਕਰਦੇ ਆਂ ਆਪਾਂ, ਟਰੈਕਟਰ ਦਾ ਕਰ ਲੈਂਦੇ ਆ ਕੇਰਾਂ ਤੇ ਜਮ੍ਹਾਂ ਕਰਾ ਦਿਆਂਗੇ, ਫਿਰ ਦੇਖਾਂਗੇ ਬਾਕੀ ਬਾਅਦ ਚ ਕਿਵੇਂ ਬਣੂਗਾ।
ਕੋਈ ਬੰਦਾ ਹੈਗਾ ਤੇਰੇ ਲਵੇ?
ਬੰਦਾ ਤਾਂ ਹੈਗਾ ਯਾਰ ਇੱਥੇ, ਦਲਾਲ ਹੈਗਾ ਮਾਨਸਾ ਦਾ।
ਬੰਦਾ ਵਧੀਆ ਹੈ?
ਬੰਦਾ ਤਾਂ ਵਧੀਆ, ਦੇਖ ਉਹਨੂੰ ਆਪਾਂ ਫੋਨ ਤੇ ਗੱਲ ਕਰ ਲੈਂਦੇ ਆ, ਬੁਲਾ ਲੈਂਦੇ ਆ।
ਤੂੰ ਯਾਰ ਬੁਲਾ ਫਿਰ ਆਪਾਂ, ਹੋਰ ਕੋਈ ਹੀਲਾ ਤਾਂ ਹੈ ਹੀ ਨਹੀਂ ਫਿਰ। ਉਹਨੇ ਹੱਥ ਚੱਕ ਰੱਖਿਆ ਯਾਰ, ਉਸੇ ਮਾਰੀ ਮੈਂ ਰੱਖਿਆ ਸੀ। ਦੇਖ ਇੰਨਾ ਵਧੀਆ ਮੇਰੇ ਪਿਓ ਦਾ ਟਰੈਕਟਰ ਸੀ ਯਾਰ, ਹੁਣ ਕਿੱਥੇ ਦੇਖਾਂ ਨਾ ਜਮਾ ਪੱਟੀ। ਓਏ ਆਹ ਦੇਖ ਲੈ ਯਾਰ, ਕਿਵੇਂ ਬੁਰਾ ਹਾਲ ਕਰਿਆ ਪਿਆ ਹੈ।
ਉਹ ਜਵਾਕਾਂ ਦਾ ਕੰਮ ਹੀ ਇਹ ਅੱਜ ਕੱਲ੍ਹ, ਸਭ ਕੁਝ ਵੇਚ ਕੇ ਭੱਜੀ ਜਾਂਦੇ।
ਤੂੰ ਫੋਨ ਲਾ ਉਹਨੂੰ, ਪੁੱਛ ਯਾਰ।
ਮੈਂ ਕਰਦਾ ਫਿਰ ਗੱਲ।
ਹੋਰ ਮਾੜਾ ਛੇਤੀ ਪੁੱਛ, ਫਿਰ ਕਰੀਏ ਕੋਈ ਜੁਗਾੜ।
ਹੈਲੋ, ਓਏ ਹਾਂ, ਕਿਵੇਂ ਆ? ਉਹ ਟਰੈਕਟਰ ਵਿਕਾਊ ਖੜਾ ਯਾਰ ਆਪਣੇ ਕਿਸੇ ਜ਼ਿਮੀਂਦਾਰ ਕੋਲੇ, ਤੇ ਉਹ ਕਹਿੰਦਾ ਸੀਗਾ ਵੀ ਮੈਂ ਟਰੈਕਟਰ ਵੇਚਣਾ ਹੈਗਾ। ਤੂੰ ਦੇਖ ਜੀਂ ਯਾਰ, ਸਵੇਰੇ ਆ ਜੀਂ ਜਾਂ ਸ਼ਾਮ ਨੂੰ ਆ ਜੀਂ।
ਅੱਜ ਹੀ ਬੁਲਾ ਲੈ, ਬਾਹਲਾ ਲੇਟ ਨਾ ਕਰ ਕੰਮ।
ਐਂ ਕਰ ਫਿਰ, ਤੂੰ ਅੱਜ ਹੀ ਆ ਜਾ। ਹਾਂ, ਘਰੇ ਹੀ ਹੁੰਦਾ, ਮੈਂ ਵਗ ਚੱਲੂੰ ਤੇਰੇ ਨਾਲ। ਠੀਕ ਹੈ, ਠੀਕ ਹੈ, ਹਾਂ। ਚੱਲ ਤੂੰ ਐਂ ਕਰੀਂ, ਬੱਸ ਸਟੈਂਡ ਤੇ ਆ ਜਾਈਂ, ਉੱਥੋਂ ਮੈਂ ਚੜ੍ਹ ਜੂੰ ਤੇਰੇ ਨਾਲ। ਠੀਕ ਹੈ, ਠੀਕ।
ਆ ਜਾ, ਚਾਹ ਚੂਹ ਪੀਂਦੇ ਆ।
ਆ ਜਾ। ਉਹ ਤਾਂ ਆ ਜਾਊਗਾ, ਹੁਣ ਕਰਾਂਗੇ ਗੱਲ।
ਗਰਮੀ ਹੋ ਗਈ।
ਕਰਿਆ ਬਾਪੂ ਕੋਈ ਪੈਸੇ ਵਾਲਾ ਹੱਲ?
ਉਹ ਤੇਰੀ ਕਰੀ ਜਾਂਦਾ ਯਾਰ, ਹੁਣ ਉਹਦੇ ਕਿਹਾ ਸੀਗਾ ਮੈਂ ਕਰਦੇ ਹੀਲਾ।
ਹਾਂ।
ਮੁੜ ਕੇ ਆਈ ਨਹੀਂ, ਨਾ ਉਹਨੇ ਜੈਲੇ ਨੇ ਕੋਈ ਗੱਲਬਾਤ ਦੱਸੀ ਐ ਤੇ ਨਾ ਹੀ ਕੁਛ ਕਰਿਆ ਯਾਰ। ਪੁੱਛਾਂ ਫੋਨ ਲਾ ਕੇ ਪੁੱਛਦੇ ਆਪਾਂ ਉਹਨੂੰ ਇੱਕ ਮਿੰਟ।
ਲਾ ਨਾ ਫੋਨ। ਪੁੱਛ, ਇੰਨੇ ਦਿਨ ਲਾ ਤੇ।
ਓਏ ਠੀਕ ਐ ਜੈਲਿਆ, ਕਿਵੇਂ ਐ ਤੂੰ? ਕੀ ਬਣਿਆ ਫਿਰ, ਮਿਲਿਆ ਕੋਈ ਬੰਦਾ ਟਰੈਕਟਰ ਵਾਲਾ?
ਉਹ ਟਰੈਕਟਰ ਵਾਲਾ ਆਉਂਦੇ ਆ ਬਾਈ, ਮੈਂ ਗੱਲ ਕਰੀ ਸੀ, ਟੈਂਚੀਆਂ ਤੇ ਆ ਗਏ, ਮੈਂ ਉਹਨਾਂ ਦੇ ਨਾਲ ਹੀ ਆਊਂਗਾ।
ਕਿੰਨੇ ਕੁ ਟਾਈਮ ਨੂੰ ਆ ਜਾਓਗੇ ਤੁਸੀਂ?
ਬਸ ਤੂੰ ਐਂ ਮੰਨ ਲਾ ਵੀ 10-15 ਮਿੰਟ ਨੂੰ ਆ ਜਾਵਾਂਗੇ।
ਆ ਜਾਓਗੇ?
ਹਾਂ, ਹਾਂ, ਤੇ ਮੈਂ ਉਹਨਾਂ ਨੂੰ ਉਡੀਕੀ ਜਾਂਦਾ, ਸੜਕ ਤੇ ਖੜਾ, ਬਸ ਮੈਂ ਆਉਣਾ ਤੇਰੇ ਕੋਲ।
ਬਸ ਠੀਕ ਹੈ ਫਿਰ, ਆ ਜਾਓ, ਟਰੈਕਟਰ ਵੀ ਘਰੀਂ ਐ ਤੇ ਮੈਂ ਵੀ ਅੱਜ ਤੁਹਾਨੂੰ ਉਡੀਕੀ ਹੋ ਜਾਣਾ, ਬਸ ਘਰੀਂ ਆ ਮੈਂ।
ਬਸ ਠੀਕ ਹੈ, ਤੂੰ ਘਰੇ ਰਹੀਂ, ਮੈਂ ਆ ਕੇ ਤੇਰੇ ਕੋਲ 10-15 ਮਿੰਟ।
ਬਸ ਠੀਕ ਹੈ ਫਿਰ, ਆ ਜਾਓ ਕੋਈ ਨਾ। ਹਾਂ, ਲੈ ਪੁੱਤ, ਉਹ ਤਾਂ ਹੁਣ ਆਉਣ ਵਾਲੇ ਨੇ, ਮੈਨੂੰ ਐਂ ਦੱਸ ਵੀ ਆਪਾਂ ਕਿੰਨੇ ਕੁ ਪੈਸੇ ਮੰਗੀਏ ਉਹਦੇ? ਮੈਨੂੰ ਤਾਂ ਕੋਈ ਹਿਸਾਬ ਕਿਤਾਬ ਨਹੀਂ, ਦੇਖ ਮੈਂ ਤਾਂ ਦੇਸੀ ਜਿਹਾ ਬੰਦੇ ਆਪਾਂ ਤਾਂ, ਹਨਾ।
1.25 ਲੱਖ ਦਾ ਤਾਂ ਹੈਗਾ ਬਾਪੂ ਟਰੈਕਟਰ ਆਪਣਾ।
ਹੈਗਾ?
ਹਾਂ।
ਫਿਰ ਤਾਂ ਆਪਾਂ ਉਹਨਾਂ ਤੋਂ ਘੱਟੋ ਘੱਟ ਵੀ ਐਂ ਮੰਨ ਵੀ 1 ਲੱਖ 25, 25, 30 ਤੂੰ ਮੰਗੀਏ।
ਹਾਂ।
ਫਿਰ ਕਿਤੇ ਹਿਸਾਬ ਚ ਆਊ ਗੱਲ, ਹਨਾ? ਹਾਂ।
ਉਹ ਕਿਹੜਾ ਆਪਾਂ ਇਹਨਾਂ ਤੋਂ ਕੰਮ ਤਾਂ ਲਿਆ ਨਹੀਂ ਟਰੈਕਟਰ ਤੋਂ, ਬਾਕੀ ਕੰਮ ਆਪਾਂ ਟਾਈਮ ਤੇ ਕਰਾਉਂਦੇ ਰਹੇ ਹਾਂ।
ਹੁਣ ਮੇਰੀ ਗੱਲ ਸੁਣ ਪੁੱਤ, ਦੇਖ ਇਹ ਨਾ ਟਰੈਕਟਰ ਮੇਰੇ ਪਿਓ ਦੀ ਨਿਸ਼ਾਨੀ ਸੀ, ਦੇਖ ਮੈਂ ਪੁੱਤਾਂ ਵਾਂਗੂ ਵਿਚਾਰੇ ਨੂੰ ਸਾਂਭ ਸਾਂਭ ਕੇ ਰੱਖਿਆ, ਤੂੰ ਤਾਂ ਦੇਖ ਕੱਪੜਾ ਮਾਰਦਾ ਨਹੀਂ ਤੇ ਇਹਨੂੰ। ਹੁਣ ਤੂੰ ਮੇਰੀ ਗੱਲ ਸੁਣ, ਮੈਂ ਤੇਰੇ ਖਾਤਰ ਵੇਚ ਰਿਹਾ, ਹੁਣ ਤੂੰ ਕੰਮ ਕਰ ਲਈਂ ਠੀਕ ਕੇ ਜੇ ਬਾਹਰ ਜਾਏਗਾ।
ਹਾਂ।
ਹੁਣ ਸਿਆਣਾ ਬਣ ਜਾ, ਪਹਿਲਾਂ 50,000 ਰੁਪਇਆ ਤੂੰ ਉੱਥੇ ਆਈਲੈਟਸ 'ਚ ਬਰਬਾਦ ਕਰਤਾ।
ਉਹਦਾ ਕੋਈ ਨਹੀਂ ਬਾਪੂ, ਮੋੜ ਦਾਂਗੇ।
ਮੇਰੇ ਤਾਂ ਆਹ ਦੇਖ ਲੈ, ਪੈਰਾਂ 'ਚ ਹਜੇ ਗੋਹਾ ਹੀ ਵੜਿਆ ਪਿਆ। ਮੈਂ ਤਾਂ ਸਾਰਾ ਦਿਨ ਮੈਸਾਂ ਨੂੰ ਗੋਹੇ ਨਾਲ ਗੋਹੇ ਹੀ ਹੋਈ ਜਾਂਦਾ। ਹੁਣ ਪਾਣੀ ਲਿਆ ਕੇ ਦੇ ਪੁੱਤ ਬਣ ਕੇ।
ਪਾਣੀ ਲਿਆਉਣਾ।
ਹਾਂ, ਗਰਮੀ ਬਾਹਲੀ ਹੋਈ ਪਈ ਹੈ।
ਲੈ ਚੰਦ ਸਿਆਂ, ਟਰੈਕਟਰ ਬਹੁਤ ਵਧੀਆ ਹੈ ਤੇ ਵਧੀਆ ਕੰਮਕਾਰ ਕਰਾਇਆ ਹੋਇਆ ਹੈਗਾ, ਤੇਰੇ ਘਰੇ ਕੰਮ ਨੂੰ, ਪੱਠਿਆਂ ਪੁੱਠਿਆਂ ਨੂੰ ਵਧੀਆ ਰਹੂਗਾ। ਤੇ
ਬਾਕੀ ਦੇਖ ਕੇ ਪਤਾ ਲੱਗ ਜੂਗਾ।
ਉਹ ਤਾਂ ਠੀਕ ਹੈ, ਇਹ ਤਾਂ ਤੇਰੇ ਨਾਲ ਹੈਗਾ, ਜਾਣਕਾਰ ਹੈ ਬੰਦਾ, ਦਵਾਉਂਦਾ ਰਹਿੰਦਾ ਟਰੈਕਟਰ ਕਰ ਲੈ।
ਦੇਖ ਕੇ ਤਾਂ ਪਤਾ ਲੱਗ ਜਾਂਦਾ ਚੀਜ਼ ਦਾ।
ਹਾਂ, ਬਾਕੀ ਚਲਾ ਚਲੂ ਕੇ ਤਸੱਲੀ ਕਰ ਲਿਓ।
ਓਏ ਹੋਰ ਕਿਵੇਂ ਆ ਮੱਗਰਾ? ਲੈ ਆ ਗਏ।
ਠੀਕ ਹੈ, ਠੀਕ ਹੈ, ਬਹਿ ਜਾਓ ਲੈ।
ਆਜੋ, ਬਹਿ ਜਾਓ ਵੀ, ਬੈਠ ਇੱਥੇ।
ਬਹਿ ਜਾ। ਹੋਰ ਬਾਈ? ਵਧੀਆ ਵਧੀਆ, ਤੁਸੀਂ ਦੱਸੋ ਕਿਵੇਂ ਹੋ? ਬੜਾ ਹੀ ਟਾਈਮ ਲਾਤਾ, ਮੈਂ ਤਾਂ ਤੈਨੂੰ ਕਦੋਂ ਦਾ ਡਿੱਕੀ ਜਾਂਦਾ ਯਾਰ।
ਉਹ ਟਾਈਮ ਤਾਂ ਫਿਰ ਇਹ ਹੌਲੀ ਹੌਲੀ ਤੈਨੂੰ ਪਤਾ ਟਰੈਕਟਰ ਟੂਟਰ ਦੇਖਦੇ ਆ ਕਰਦੇ ਨੂੰ ਇਹਨਾਂ ਨੂੰ ਟਾਈਮ ਲੱਗ ਜਾਂਦਾ ਹੈ। ਇਹ ਕਿਹੜਾ ਇੱਕ ਅੱਧਾ ਟਰੈਕਟਰ ਦਵਾਉਂਦਾ ਹੈਗਾ। ਤੇ ਬਾਕੀ ਤੂੰ ਫਿਰ ਇਹਨਾਂ ਨੂੰ ਦਿਖਾ ਟਰੈਕਟਰ।
ਟਰੈਕਟਰ ਤਾਂ ਖੜਾ ਆਪਣਾ, ਇਹਨਾਂ ਨੂੰ ਮੁੰਡੇ ਨੂੰ ਨਿਗਾਹ ਮਰਵਾ ਪਹਿਲਾਂ ਤੂੰ ਮਾੜੀ ਜੀ ਬਾਈਆਂ ਨੂੰ।
ਲੈ ਤੁਸੀਂ ਐਂ ਕਰੋ, ਦੇਖੋ ਫਿਰ ਟਰੈਕਟਰ, ਆ ਜਾਓ।
ਤੇ ਪਾਣੀ ਪੂਣੀ ਪੀ ਲੈਂਦੇ ਪਹਿਲਾਂ।
ਬਸ ਕੋਈ ਨਾ।
ਬਸ ਪਾਣੀ ਤਾਂ ਇਹਨਾਂ ਨੇ ਵੀ ਗਾਹਾਂ ਯਾਰ ਇੱਕ ਟਰੈਕਟਰ ਹੋਰ ਦੇਖਣ ਜਾਣਾ ਹੈ, ਤੇਰਾ ਦੇਖਣ ਦੇ ਇਹਨਾਂ ਨੂੰ ਇਹ।
ਆਹ ਦੇਖੋ, ਆਹ ਖੜਾ ਹੈ। ਟਰੈਕਟਰ ਤਾਂ ਯਾਰ ਚਲਾਇਆ ਹੀ ਨਹੀਂ, ਇਹ ਤਾਂ ਮੇਰੇ ਪਿਓ ਦੀ ਐ ਮੰਨ ਲਾ ਨਿਸ਼ਾਨੀ ਸੀ ਯਾਰ, ਦੇਖ ਨਾ ਪੁੱਤਾਂ ਵਾਂਗੂ ਰੱਖਿਆ ਮੈਂ ਤਾਂ।
ਦੇਖ ਵੀ ਚੰਗਾ।
1.5 ਕਿੱਲਾ ਜ਼ਮੀਨ ਦਾ ਮੇਰੇ ਲਵੇ, ਕੋਈ ਬਾਹਲੀ ਜ਼ਮੀਨ ਨਹੀਂ ਹੈਗੀ, ਖੜੀ ਹੈ ਹੁਣ ਤਾਂ ਯਾਰ। ਟਰੈਕਟਰ ਤਾਂ ਪਹਿਲੀ ਸੈਲਫ ਸਟਾਰਟ ਹੈ, ਟਰੈਕਟਰ ਤਾਂ ਓਕੇ ਹੈ ਪੂਰਾ।
ਗਿਆ।
ਦੱਸੋ ਮੁੱਲ ਦੱਸੋ ਇਹ।
ਲੈ ਵੀ ਟਰੈਕਟਰ ਤਾਂ ਪਸੰਦ ਹੈ ਮੱਗਰਾ ਇਹਨਾਂ ਦੇ, ਬਾਕੀ ਰੇਟ ਦੱਸ ਇਹਨਾਂ ਨੂੰ।
ਰੇਟ ਤਾਂ ਯਾਰ ਮੰਗਦੇ ਆ 1,30,000 ਰੁਪਏ ਯਾਰ ਦੇ।
1 ਲੱਖ 30।
ਹਾਂ, ਬਹਿ ਜਾਓ, ਆ ਜਾਓ।
ਚੱਲ ਬਹਿਣਿਆ, ਕੋਈ ਨਹੀਂ।
ਬਾਕੀ ਕਰ ਲਓ ਤੁਸੀਂ ਰਾਏ ਮਾੜੀ।
ਉਹ ਵੀ ਇੱਕ 30 ਮੰਗਦੇ ਆ, ਕਿਵੇਂ ਕਰਨਾ ਹੈ?
ਟਰੈਕਟਰ ਦਾ ਦੇਖਣ ਜਾਂ ਯਾਰ ਚੰਗਾ ਆ, ਸਾਨੂੰ ਕੋਈ ਚਾਰ ਪੈਸੇ ਲੱਗਣ ਫੇਰ ਹੀ ਫਾਇਦਾ, ਬਾਹਲਾ ਹੀ ਉੱਤੇ ਖੜਾ ਹੈ ਤਾਂ। ਉੱਤੇ ਖੜਾ ਹੈ।
ਤੂੰ ਦੱਸ ਫਿਰ ਚੰਦ ਕਿੰਨੇ ਲਾਈਏ?
ਹਿਸਾਬ ਚੱਲ ਦੀ ਗੱਲ ਕਰ ਦੇ।
ਦੇਖ ਟਰੈਕਟਰ ਤਾਂ ਤੇਰਾ ਕੰਮ ਕਾਰ ਵਾਲਾ ਦਾ ਘਰੇ ਪੂਰਾ ਵਧੀਆ ਹੈ, ਲੀਕ ਸ਼ੀਕ ਨਹੀਂ ਕਿਤੋਂ। ਬਾਕੀ ਤੂੰ ਦੇਖ ਕਿੰਨੇ।
ਟਰੈਕਟਰ ਦਾ ਸੁੱਕਾ ਪਿਆ ਸੀ।
ਹਾਂ, ਵਧੀਆ ਪਿਆ ਟਰੈਕਟਰ ਤਾਂ।
ਮੇਰੀ ਗੱਲ ਸੁਣ ਜੈਲਿਆ, ਉਹਨੂੰ 70 75 ਤੱਕ ਪੁੱਛ ਲੈ, ਜੇ ਤਾਂ ਮੰਨਦਾ ਤਾਂ ਠੀਕ ਹੈ, ਉਹ ਤਾਂ ਬਾਹਲਾ ਉੱਤੇ ਖੜਾ ਗਾ।
ਚੱਲ ਫਿਰ ਆਪਾਂ ਕਰ ਲੈਂਦੇ ਆ ਗੱਲ, ਬਾਕੀ ਤੂੰ ਕਰ ਲੈ ਯਾਰ ਗੱਲ ਤੇਰੇ ਤੇ।
ਹਾਂ, ਬਾਕੀ ਤੈਨੂੰ ਪਤਾ ਯਾਰ ਰੰਗ ਰੁੰਗ ਦੇ ਹਿਸਾਬ ਨਾਲ ਹਨਾ, ਤੇ ਇੰਨੇ ਕੁ ਰੁਪਈਆਂ ਵਾਲਾ ਟਰੈਕਟਰ ਹੀ ਆ।
ਹਾਂ, ਉਹ ਤਾਂ ਹੈ। ਚੱਲ ਮੈਂ ਕਰਦਾ ਗੱਲਬਾਤ।
ਇਹਨੂੰ ਚੰਦ ਨੂੰ ਵੀ 4 ਰੁਪਈਏ ਹੁਣ ਬਚਣ ਫੇਰ ਹੀ ਫਾਇਦਾ।
ਠੀਕ ਹੈ, ਕਰਦਾ ਗੱਲ।
ਕਰ ਗੱਲ ਉਹਦੇ ਨਾਲ।
ਠੀਕ ਹੈ। ਕਿਉਂ ਮੱਗਰਾ, ਕਿਵੇਂ ਹੈ? ਇਹ ਤਾਂ 70 75 ਕਹਿੰਦੇ ਆ ਯਾਰ।
ਯਾਰ ਬਾਹਲਾ ਥੱਲੇ ਖੜਿਆ, ਤਾਂ ਸਰਨਾ ਹੀ ਨਹੀਂ ਆਪਣਾ ਯਾਰ।
ਉਹ ਯਾਰ ਫਿਰ ਹੁਣ ਤੈਨੂੰ ਵੀ ਪਤਾ ਆਪਾਂ ਨੂੰ ਲੋੜ ਹੈਗੀ, ਇਹ ਵੀ ਪਤਾ ਹੁੰਦਾ ਦਲਾਲਾਂ ਨੂੰ ਮਜਬੂਰੀ ਹੁੰਦੀ ਹੈ ਜਦੋਂ ਬੰਦੇ ਦੀ, ਫਿਰ ਤਾਂ ਇਹ ਐਂ ਕਰਦੇ ਹੁੰਦੇ ਨੇ।
ਹੂੰ।
ਹੁਣ ਜੇ ਤਾਂ ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗਿਆ ਪਿਆ ਗੱਲ ਦਾ। ਹੂੰ।
ਫਿਰ ਬਾਹਲਾ ਸੱਟ ਕੇ ਦਿੰਦੇ ਆ ਫਿਰ ਵੀ ਔਖਾ ਯਾਰ।
ਉਹ ਸਿੱਟ ਕੇ
ਤੂੰ ਐਂ ਕਰ ਯਾਰ, ਇਹਨੂੰ 85,000 ਤੱਕ ਪੁੱਛ ਫਿਰ ਵੀ ਲਾਸਟ ਮੰਨਦੇ ਨੇ।
ਚੱਲ ਮੈਂ ਕਰਦਾ ਫਿਰ ਗੱਲ। ਕੀ ਗੱਲਬਾਤ ਹੈ?
ਹਾਂ, ਪੁੱਛ ਲੈ ਕੀ ਕਹਿੰਦੇ ਨੇ, ਮਾੜਾ ਪੁੱਛ ਲੈ।
ਹਾਂ, ਪੁੱਛਦਾ ਮੈਂ। ਕਿਉਂ ਚੰਦ 85 85 ਤੱਕ ਕਹਿੰਦਾ, ਕਿਵੇਂ ਕਰਨਾ ਹੈ? ਤੂੰ ਦੱਸ ਭਾਈ, ਤੂੰ ਤਾਂ ਰੋਜ਼ ਦਾ ਕੰਮ ਕਰਨਾ ਹੈ।
ਨਾ ਯਾਰ, ਤੈਨੂੰ ਦੱਸਿਆ ਹੈਗਾ ਰੰਗ ਰੋਗਨ ਦੇ ਹਿਸਾਬ ਨਾਲ ਦੇਖਾ ਨਾ, ਆਹ ਟਾਇਰ ਟੱਪੇ ਹਾਲਤ ਬਾਹਲੀ ਉਹ ਆ।
ਹਾਲਤ ਦੇਖ ਲਓ ਨਾ, ਬਾਕੀ ਟਾਇਰ ਟੂਰ।
75 ਵੀ ਜੇ ਲਿਆ ਮੈਂ ਤੇਰੇ ਕਰਕੇ ਬਹੁਤ ਲਾਤਾ।
ਚਲੋ ਆਏ ਤਾਂ ਯਾਰ ਕੋਈ ਇੰਜਣ ਉਂਜਣ ਦਾ ਵਧੀਆ ਪਿਆ, ਚੱਲ ਟਾਇਰਾਂ ਟੂਰਾਂ।
ਇੰਜਨ ਗੇਅਰ ਕਰਕੇ ਤੇਰੇ ਕਰਕੇ ਆਪਾਂ ਉਹਨਾਂ ਨੂੰ 75,000 ਰੁਪਏ ਲਾਤਾ ਹੂੰ, ਤਾਂ ਇਹ 70 70 ਦੀ ਟਰੈਕਟਰ ਦੇ ਦੇ ਬਸ।
ਲਿਆ ਯਾਰ, ਤੂੰ ਫਿਰ ਐਂ ਕਰ, 75 ਦੀ ਦੇਖ ਲਓ, ਫੜਾ ਤਾਈ ਕਰਦੇ ਆ ਗੱਲਬਾਤ। ਬਾਕੀ ਤੁਹਾਨੂੰ ਵੀ ਪਤਾ ਉਹਦੀ ਮਜਬੂਰੀ ਆ ਉਹ ਯਾਰ।
ਤੁਹਾਨੂੰ ਪਤਾ ਹੀ ਹੈ,
ਹਾਂ, ਆ ਮਜਬੂਰੀ ਕਰਕੇ ਆਪਾਂ ਕਿਹਾ 75 ਬਹੁਤ ਲਾਤਾ।
ਤੁਹਾਨੂੰ ਪਤਾ ਹੀ ਹੈ ਯਾਰ।
ਆ ਜਾ, ਪੂਰੇ 75 ਦਾ ਪੁੱਛ ਲਾ।
ਲੈ, 75 ਦਾ ਹੋ ਗਿਆ ਮਗਰਾ ਪੂਰੇ ਦਾ।
ਉਹ ਬਾਹਲਾ ਥੱਲੇ ਹੈ।
ਓਏ ਫੇਰ ਉਹ ਮੰਨਦੇ ਨਹੀਂ ਉਦੋਂ ਤਾਂ। ਹਾਂ ਯਾਰ, ਤੈਨੂੰ ਪਤਾ ਹੀ ਹੈ, ਬਾਕੀ ਆਪਣੀ ਵੀ ਮਜਬੂਰੀ ਹੈ, ਜਵਾਕ ਭੇਜਣਾ ਹੈਗਾ, ਹੁਣ ਆਏ ਹੈਗਾ ਉੱਥੇ।
ਚੱਲ ਫਿਰ ਹੁਣ ਜਿਵੇਂ ਤੂੰ ਕਰਦਾ ਯਾਰ, ਮੈਂ ਤੇਰੀ ਗੱਲ ਤਾਂ ਹੁਣ ਟਾਲਦਾ ਨਹੀਂ, ਕਿਉਂਕਿ ਆਪਣੀ ਗੱਡੀ ਅੜੀ ਖੜੀ ਹੈ।
ਚੱਲ ਠੀਕ ਹੈ ਫਿਰ, ਤੇ ਆਪਾਂ ਉਹ ਕਰ ਲਾਂਗੇ, ਸਾਈ ਤੇਰੇ ਕੋਲੇ ਆ ਗਈ।
ਹਾਂ, ਹੁਣ ਤੂੰ ਐ ਕਰੀ, ਮੇਰੀ ਗੱਲ ਸੁਣ, ਜਿਹੜਾ 15,000 ਘਟਦਾ ਤੈਨੂੰ ਇੰਤਜ਼ਾਮ ਕਰਨਾ ਪਊਗਾ।
ਉਹ ਮੈਂ ਕਰ ਦੂੰਗਾ ਯਾਰ, ਵਿੰਗਾ ਟੇਢਾ ਕਰ ਦੂੰਗਾ, ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ।
ਕਰ ਦੇਗਾ ਨਾ? ਬਸ ਫਿਰ ਕੋਈ ਗੱਲ ਨਹੀਂ, ਕਹਿ ਦੇ। ਹਾਂ, ਬਸ ਠੀਕ ਹੈ ਫਿਰ।
ਤੇ ਬਾਕੀ ਫਿਰ ਪੈਸੇ ਇਹ ਮੈਂ ਇਹਨਾਂ ਨੂੰ ਕਹਿ ਦੇਣਾ ਸੀ, ਪਰਸੋਂ ਤਾਂ ਹੀ ਚਾਹੀਦੇ ਆਪਾਂ ਨੂੰ।
ਹਾਂ, ਪੈਸੇ ਕਦੇ ਪਰਸੋਂ ਨੂੰ ਦੇ ਜਾਓ, ਪੈਸੇ ਭਾਈ ਛੇਤੀ ਦੇ ਜਾਓ, ਕਹਿੰਦੇ ਅਸੀਂ ਤਾਂ ਵੇਚਦੇ ਹਾਂ, ਹੁਣ ਸਾਡਾ ਕੰਮ ਅੜ ਗਿਆ।
ਠੀਕ ਹੈ, ਆ ਜਾਓ ਬਈ ਫਿਰ, ਹੋ ਗਿਆ ਸੌਦਾ, ਚਲੋ 75 ਦਾ ਹੋ ਗਿਆ, ਠੀਕ ਹੈ।
ਆ ਜਾ। ਹਾਂ ਹਾਂ ਹਾਂ
ਹਾਂ ਠੀਕ ਹੈ ਜੀ।
ਚਲੋ ਫਿਰ ਐਂ ਕਰੋ ਬਈ, ਪਰਸੋਂ ਨੂੰ ਪੈਸੇ ਚਾਹੀਦੇ ਆ ਤੇ ਟਰੈਕਟਰ ਲੈ ਜਾਓ, ਪੈਸੇ ਦੇ ਜਾਓ, ਠੀਕ ਹੈ।
ਠੀਕ ਹੈ। ਹਾਂ
ਠੀਕ ਹੈ ਜੀ।
ਠੀਕ ਹੈ ਵੀ ਚੱਲ।
ਚਲ ਠੀਕ ਹੈ ਫਿਰ, ਚੱਲਦੇ ਆ ਮਗਰਾ ਅਸੀਂ ਫਿਰ।
ਠੀਕ ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਠੀਕ ਹੈ।
ਹਾਂ, ਚੰਗਾ। ਇਹ ਬੰਦੇ ਦੀ ਵੀ ਕਾਹਦੀ ਜ਼ਿੰਦਗੀ ਹੈ, ਭੈਣ ਜੋ ਨਾਲ ਹੀ ਆਪ ਹੀ ਸਫਾਈਆਂ ਕਰ ਬੁਰੇ ਹਾਲ।
ਉਹ ਕਿਵੇਂ ਆ ਮਗਰਾ?
ਉਹ ਠੀਕ ਹੈ, ਤੂੰ ਦੱਸ ਕਿਵੇਂ ਚੱਲਿਆ?
ਉਹ ਮੇਰੀ ਉਹਦੇ ਨਾਲ ਗੱਲ ਹੋਈ ਸੀ, ਉਹ ਕਹਿੰਦਾ ਯਾਰ 40 ਕੁ ਲੱਖ ਰੁਪਇਆ ਜਮ੍ਹਾਂ ਕਰਾਉਣਾ ਪਊਗਾ।
ਠੀਕ ਹੈ ਨਾ? 40 ਲੱਖ ਰੁਪਏ ਯਾਰ,
ਹਾਂ, ਆ ਜਾ, ਬਹਿ ਕੇ ਕਰਦੇ ਆ ਗੱਲਬਾਤ।
40 ਲੱਖ ਰੁਪਏ ਯਾਰ,
ਹੋਰ 40 ਫੇਰ ਹੀ ਬਣੂ ਕੋਈ ਗੱਲਬਾਤ।
ਉਹ 40 ਲੱਖ ਤਾਂ ਬਾਹਲਾ ਹੀ ਚੱਲੇ ਯਾਰ, ਮੈਂ ਕਿੱਥੋਂ ਇਕੱਠਾ ਕਰੂੰ ਯਾਰ? ਹੂੰ
ਦੇਖ ਯਾਰ, ਜੇ ਤਾਂ ਭੇਜਣਾ ਜਵਾਕ ਫੇਰ ਤਾਂ ਪੈਸਾ ਦੇਖ ਲੱਗਣਗੇ।
ਪੈਸੇ ਤਾਂ ਲੱਗਣਗੇ, ਪਰ ਪੈਸੇ ਦਾ ਇੰਤਜ਼ਾਮ ਯਾਰ ਕਿੱਥੋਂ ਕਰੀਏ? 40 ਲੱਖ ਵਾਲਾ ਤਾਂ ਕੋਈ ਹਿੱਲ ਹੀ ਨਹੀਂ ਹੈਗਾ ਆਪਣੇ ਲਈ।
ਇੰਤਜ਼ਾਮ ਤਾਂ ਯਾਰ ਤੈਨੂੰ ਪਤਾ ਹੀ ਹੈ, ਜਿੰਨੇ ਭੇਜੇ ਨੇ ਸਭ ਨੇ ਕਿਵੇਂ ਇੰਤਜ਼ਾਮ ਕਰਿਆ, ਤੂੰ ਪਿੰਡ 'ਚ ਦੇਖ ਰਹੀ ਹੈ।
ਦੇਖਦਾ ਤਾਂ ਫਿਰ ਐਂ ਆ ਯਾਰ, ਸਾਰੇ ਤਾਂ ਜ਼ਮੀਨ ਵੇਚ ਕੇ ਗਏ ਨੇ ਯਾਰ, ਮੇਰੇ ਲਈ ਤਾਂ ਉਹੀ ਡੂਢ ਕਿੱਲਾ ਯਾਰ, ਕੋਈ ਸਾਧਨ ਵੀ ਨਹੀਂ ਨਾ।
ਉਹ ਤਾਂ ਫਿਰ ਯਾਰ ਦੇਖ ਰਿਸਕ ਤਾਂ ਲੈਣਾ ਪਊ।
ਹੂੰ ਲੈਣਾ ਪਊਗਾ ਫਿਰ ਹੁਣ। ਦੇਖ ਕੋਈ ਹਿੱਲਾ ਵੀ ਹੈ ਨਹੀਂ ਯਾਰ, ਮੁੰਡਾ ਵੀ ਹੱਥ ਚੱਕੀ ਬੈਠਾ ਬਾਹਲੀ।
ਹੀਲਾ ਤਾਂ ਦੇਖ, ਉਹ ਤਾਂ ਠੀਕ ਹੈ ਮਕਰਾ, ਮੈਂ ਤੈਨੂੰ ਦੇਖ ਆਪਾਂ ਨੂੰ ਜਿੱਦਾਂ ਬਾਹਰ ਭੇਜਣਾ ਰਿਸਕ ਲੈਣਾ ਪਊਗਾ, ਤੇ ਪਹਿਲਾ ਲੱਖ ਰੁਪਇਆ ਦੇਖੋ ਤੇ ਆਪਾਂ ਜਮ੍ਹਾਂ ਕਰਵਾ ਬੈਠੇ ਆ, ਨਹੀਂ ਫਿਰ ਆਪਣਾ ਲੱਖ ਰੁਪਇਆ ਹੋ ਜਾਂਦਾ।
ਹਾਂ ਚੱਲ ਫਿਰ ਜੇ ਤੂੰ ਕਹਿੰਦਾ ਯਾਰ ਕਰ ਲੈਂਦੇ ਆ, ਫਿਰ ਕੋਈ ਗਾਹਕ ਹੈਗਾ ਤਾਂ ਦੇਖ ਲੈ।
ਗਾਹਕ ਤਾਂ ਯਾਰ ਦੇਖ ਆਪਾਂ ਕਰ ਲਾਂਗੇ, ਮੈਂ ਫੋਨ ਕਰਕੇ ਪੁੱਛ ਲੈਣਾ ਕਿਸੇ ਬੰਦੇ ਨੂੰ।
ਫਿਰ ਪੁੱਛ ਉਹਨੂੰ, ਛੇਤੀ ਨਿਬੇੜੀਏ ਪਰੇ ਯਾਰ। ਇੱਕ ਪਾਸਾ ਤਾਂ ਕਰਨਾ ਹੀ ਪਊ ਯਾਰ, ਹੁਣ ਜਦੋਂ ਵਿਚਾਲੇ ਲੱਤਾਂ ਫਸ ਗਈਆਂ ਨਾ।
ਉਹ ਤਾਂ ਤੇਰੀ ਗੱਲ ਠੀਕ ਹੈ।
ਨਹੀਂ ਤਾਂ ਹੁਣ ਪਾਸਾ ਉਹ ਕਰਨਾ ਹੀ ਪਊ ਯਾਰ, ਬਾਹਲੀ ਹੱਥ ਚੱਕੀ ਬੈਠਾ ਯਾਰ ਇਹ।
ਮੈਂ ਕਰਦਾ ਫਿਰ ਉਹਨੂੰ, ਆਪਾਂ ਬੁਲਾਈ ਲੈਨੇ ਆਪਣਾ ਗਵਾਂਢੀ ਜਿਹੜਾ ਮੇਰੇ ਨਾਲ ਆਇਆ ਸੀ ਉੱਦੇ।
ਬਸ ਬੁਲਾ ਲੈ ਯਾਰ, ਫਿਰ ਕੋਈ ਗੱਲ ਨਹੀਂ।
ਬਾਕੀ ਤੇਰੇ ਉਹਦੇ ਦੇਖ ਵੱਟ ਨਾਲ ਵੱਟ ਲੱਗਦੀ ਹੈ, ਚਾਰ ਪੈਸੇ ਵੱਧ ਵੀ ਦੇ ਦੂਗਾ।
ਬਸ ਬਸ, ਤੇਰੀ ਜ਼ਿੰਮੇਵਾਰੀ ਹੈ ਯਾਰ, ਮੈਂ ਤਾਂ ਕੁਝ ਨਹੀਂ ਜਾਣਦਾ, ਤੈਂ ਸਾਰਾ ਕੁਝ ਕਰਨਾ ਹੈ, ਬਸ ਐਂ ਸਮਝ ਲੈ।
ਚੱਲ ਮੈਂ ਫਿਰ ਉਹਨੂੰ ਬੁਲਾਵਾਂ, ਉਰੀ ਬੁਲਾਵਾਂ?
ਬੁਲਾ ਲੈ, ਬੁਲਾ ਲੈ ਯਾਰ।
ਹੋਰ ਫਿਰ ਕੱਲ ਨੂੰ ਤਾਂ ਪੈਸੇ ਹੀ ਭਰਨੇ ਨੇ ਯਾਰ।
ਕੱਲ ਨੂੰ ਤਾਂ ਮੈਂ ਵੀ ਯਾਰ ਭੋਗ ਤੇ ਜਾ ਕੇ ਆਉਣਾ ਹੈ, ਮੇਰੇ ਲਈ ਵੀ ਟਾਈਮ ਨਹੀਂ, ਅੱਜ ਹੀ ਬੁਲਾ ਯਾਰ ਤੂੰ।
ਫਿਰ ਕੱਲ ਨੂੰ ਪੈਸੇ ਵੀ ਭਰਨੇ ਆ ਨਾਲ, ਉਹਨੇ 3 ਵਜੇ ਕਿਹਾ ਹੈਗਾ, ਭੋਗ ਤੇ 1 ਵਜੇ ਨੂੰ ਮੁੜਿਆ ਹੀ।
ਹਾਂ ਹਾਂ, ਉਹ ਤਾਂ ਕਰ ਲਾਂਗੇ, ਕੋਈ ਗੱਲ ਨਹੀਂ, ਤੂੰ ਬੁਲਾ ਲੈ ਅੱਜ ਉਹਨੂੰ।
ਚੱਲ ਮੈਂ ਕਰਦਾ। ਹੈਲੋ, ਓਏ ਹਾਂ, ਕਿਵੇਂ ਐ? ਓਏ ਮੈਂ ਤੈਨੂੰ ਇੱਕ ਗੱਲ ਕਰਨੀ ਸੀ ਤੇਰੇ ਨਾਲ। ਉਹ ਮੱਘਰ ਵਾਲੀ ਜ਼ਮੀਨ ਦਵਾਉਣਾ ਤੈਨੂੰ, ਤੇਰੀ ਵੱਟ ਨਾਲ ਵੱਟ ਲੱਗਦੀ ਐ। ਤੇ ਉਹ ਦੇਖ ਲੈ ਤੂੰ ਐਂ ਕਰ, ਹੈ ਕਿੱਥੇ? ਘਰੀਂ ਐ ਤਾਂ ਫਿਰ ਆ ਜਾ ਯਾਰ, ਜ਼ਮੀਨ ਤਾਂ ਦੇਖ ਇਹਨੂੰ ਦੇਣੀ ਪਊ, ਜਵਾਕ ਬਾਹਰ ਭੇਜਣਾ ਹੈਗਾ, ਨਹੀਂ ਫਿਰ ਕਿਸੇ ਨੂੰ ਹੋਰ ਦੇਊਗਾ। ਤੇਰੇ ਨਾਲ ਹੈ, ਚੱਲ ਵੱਟ ਨਾਲ ਵੱਟ ਲੱਗਦੀ ਹੈਗੀ, ਤੈਨੂੰ ਸੌਖਾ ਹੋ ਜੂ, ਤੇਰੀ ਮੋਟਰ ਦਾ ਪਾਣੀ ਪੈਂਦਾ। ਹਾਂ ਫਿਰ ਤੂੰ ਐਂ ਕਰ, ਫਿਰ ਆ ਜਾ, ਚੱਲ ਅਸੀਂ ਇੱਥੇ ਘਰੇ ਹੀ ਬੈਠੇ ਆਂ ਇਹਦੇ। ਹਾਂ, ਆਪਾਂ ਸਿੱਧੀ ਗੱਲ ਕਰ ਲਾਂਗੇ, ਆ ਜਾ, ਠੀਕ ਹੈ।
ਕਹ ਛੇਤੀ ਆ ਜਾ।
ਆਉਂਦਾ ਬਸ, ਉਹ ਕਹਿੰਦਾ ਮੈਂ ਘਰੇ ਹੀ ਹੈਗਾ।
ਆ ਗਿਆ ਫਿਰ, ਬਸ ਛੇਤੀ ਬੁਲਾ ਲੈ ਯਾਰ।
ਹੋਰ ਕਿਵੇਂ ਆ ਜੈਲਿਆ?
ਉਹ ਵਧੀਆ ਬਾਈ, ਆ ਜਾ, ਤੈਨੂੰ ਦੇਖਦੇ ਸੀ।
ਹੋਰ ਕਿਵੇਂ ਭਰਾ?
ਵਧੀਆ ਵਧੀਆ, ਬਹਿ ਜਾ ਲੈ, ਆ ਜਾ, ਬਹਿ ਜਾ, ਬਹਿ ਜਾ।
ਇੱਥੇ ਯਾਰ ਕੋਈ ਨਾ।
ਹੋਰ ਘਰੇ ਠੀਕ ਆ ਸਾਰੇ?
ਵਧੀਆ, ਠੀਕ ਆ, ਤੁਸੀਂ ਦੱਸੋ।
ਬਸ ਵਧੀਆ।
ਆ ਫੋਨ ਜਿਹਾ ਕਰਿਆ ਸੀ।
ਉਹ ਫੋਨ ਤਾਂ ਦੇਖ ਯਾਰ, ਤੈਨੂੰ ਐਂ ਕਰਿਆ ਸੀਗਾ, ਇਹ ਆਪਣੇ ਮੱਘਰ ਨੇ ਜਵਾਕ ਯਾਰ ਮੰਨਦਾ ਨਹੀਂ, ਜਿੱਦ ਫੜੀ ਬੈਠਾ ਹੈ। ਇਹਨੇ ਜਾਣਾ ਉੱਥੇ ਬਾਹਰ ਬੂਰ ਜਾਣਾ ਹੈਗਾ।
ਹਾਂ, ਉੱਥੇ ਹੋਈ ਸੀ ਗੱਲ।
ਹਾਂ, ਉੱਥੇ ਹੋਈ ਸੀ, ਦੇਖ ਤੂੰ ਉੱਥੇ ਵੀ ਨਾਲ ਸੀਗਾ।
ਹਾਂ।
ਤੇ ਦੇਖ ਪੈਸਿਆਂ ਦਾ ਬਾਈ ਇੰਤਜ਼ਾਮ ਕਰਨਾ ਪਊਗਾ। ਤੇ ਹੁਣ ਪੈਸੇ ਉਹਨਾਂ ਨੇ 40 ਲੱਖ ਰੁਪਇਆ ਕਿਹਾ ਹੈ। ਤੇ ਹਾਂ, ਉਹ ਤਾਂ ਬਾਈ ਲੱਗਣਗੇ।
ਪੈਸੇ ਤਾਂ ਹੁਣ ਲੱਗਦੇ ਹੀ ਨੇ।
ਦੇਖ ਮੈਂ ਤੈਨੂੰ ਐਂ ਕਹਿੰਦਾ ਸੀ ਯਾਰ, ਤੇਰੇ ਵੱਟ ਨਾਲ ਵੱਟ ਲੱਗਦੀ ਆ, ਮੋਟਰ ਦਾ ਪਾਣੀ ਪੈਂਦਾ ਹੋ ਜੂ। ਪੈਂਦਾ ਹੀ ਆ ਤੇਰੀ ਮੋਟਰ ਦਾ, ਤੇ ਇੱਥੋਂ ਹੀ ਪਾਲਦਾ ਕਿ ਇਹਦੇ ਕਿਹੜਾ ਮੋਟਰ ਹੈ ਦੇਖ। ਤੇ ਤੂੰ ਦੇਖ ਲੈ ਵੀ ਜੇ ਲੈ ਸਕਦਾ ਜ਼ਮੀਨ ਲੈ ਲੈ ਯਾਰ।
ਜੇ ਯਾਰ ਤੇਰਾ ਫੋਨ ਪੈਂਦਾ।
ਹੁਣ ਪਤਾ ਚੱਕਰ ਕੀ ਆ, ਹੁਣ ਜ਼ਮੀਨ ਲਾਏ ਤਾਂ ਲੈਂਦੇ, ਹੁਣ ਇਹਨੇ ਜਮਾ ਮੌਕੇ ਤੇ ਕਿਹਾ, ਅਗਲਾ 6 ਮਹੀਨੇ ਪਹਿਲਾਂ ਦੱਸਦਾ ਹੁੰਦਾ।
ਉਹ ਤਾਂ ਯਾਰ ਬਸ ਫਿਰ ਤੈਨੂੰ ਪਤਾ ਵੀ ਜਵਾਕ ਦੀ ਹਿੰਡ ਕਰਕੇ
ਹੁਣ ਫਿਰ ਆਪਦੀ ਵੀ ਸੈਟਿੰਗ ਜੀ ਹੱਲ ਚੱਲਣੀ ਹੋ ਜਾਂਦੀ ਹੈ।
ਉਹ ਤਾਂ ਗੱਲ ਠੀਕ ਹੈ
ਉਹ ਤੇਰਾ ਤਾਂ ਹੱਥ ਪੈਂਦਾ ਯਾਰ, ਤੈਨੂੰ ਤਾਂ ਆੜ੍ਹਤੀਆ ਵੀ ਦੇ ਦੂ, ਤੇਰੇ ਲਵੇ 20-30 ਕਿੱਲੇ ਹੈਗੇ ਨੇ, ਤੇਰੀ ਫਸਲ ਵੀ ਜਾਂਦੀ ਹੈ 10 ਲੱਖ ਦੀ ਘੱਟੋ
ਫਸਲ ਤਾਂ ਜਾਂਦੀ ਹੈ, ਫਿਰ ਆੜ੍ਹਤੀ ਮੂਹਰੇ ਹਿਸਾਬ ਕਿਤਾਬ ਦੇਖਦਾ ਪਹਿਲਾਂ, ਆਪਦਾ ਵੀ ਕੋਈ ਜੁਗਾੜ ਕਰੀ ਬੈਠੇ ਹੁੰਦੇ ਆ।
ਤੂੰ ਐਂ ਕਰ ਯਾਰ, ਇਹਨੂੰ ਤੂੰ ਕਿਹੜਾ 40 ਕੁ ਦੇ ਦੇ, ਬਾਕੀ ਜਿਹੜਾ ਅੱਧੇ ਕਿੱਲੇ ਦੇ ਫੇਰ ਦੇ ਦੀ। ਰੇਟ ਵੀ ਹੁਣ ਤਾਂ ਤੂੰ ਕਿੱਥੇ ਜਾਈ ਖੜਿਆ ਜ਼ਮੀਨ ਦੇ।
ਕੀ ਹਿਸਾਬ ਕਿਤਾਬ ਆ ਉੱਥੇ ਰੇਟ ਰੂਟ ਕੀ ਆ?
ਰੇਟ ਤਾਂ ਦੇਖ ਯਾਰ, ਹੁਣ ਤਾਂ ਤੈਨੂੰ ਪਤਾ ਹੀ ਆ, 45 45 ਨੂੰ ਵਿਕੀ ਜਾਂਦੀ ਹੈਗੀ, ਸਾਰੇ ਆਪਣੇ ਸਾਰੇ ਰੇਟ ਤੇਜ਼ ਹੋਏ ਪਏ ਨੇ।
ਰੇਟ ਕਾਹਦਾ ਯਾਰ, ਬਸ ਸਮਝ ਲੈ ਯਾਰ ਵੀ
ਬਸ ਇਹ ਤੈਨੂੰ 40 ਚੂਲੀ ਚ ਕਰ ਦਿੰਦੇ ਆ, ਦੇਖ ਲੈ। ਅੱਧੇ ਕਿੱਲੇ ਦੇ ਮਗਰੋਂ ਦੇ ਦੀਂ, ਫਸਲ ਆਈ ਨੂੰ ਦੇ ਦੀਂ ਯਾਰ ਇਹਦਾ।
ਲੈ ਵੀ ਆਹੀ ਦਫ਼ਤਰ ਹੈ ਮੁੰਡਿਓ ਦਾ?
ਆਹੀ ਹੈ ਬਾਈ, ਆਹੀ ਆ ਬੈਠੇ ਆ। ਹੋਰ ਬਾਈ ਜੀ?
ਉਹ ਆਓ ਜੀ ਜੱਟ ਸਾਹਿਬ।
ਵਧੀਆ ਜੀ।
ਹੋਰ ਜੀ ਮੱਗਰ ਜੀ?
ਠੀਕ ਹੈ ਬਾਈ, ਠੀਕ ਹੈ, ਕਿਵੇਂ ਆ?
ਕੀ ਹਾਲ ਹੈ? ਬੈਠੋ ਜੀ, ਬੈਠੋ ਬੈਠੋ ਬੈਠੋ। ਹੋਰ ਘਰ ਪਰਿਵਾਰ ਸਭ ਵਧੀਆ ਜੀ?
ਵਧੀਆ ਵਧੀਆ ਜੀ।
ਨਾ ਮਾਲਕ ਦਾ ਵਧੀਆ ਵਧੀਆ ਚਾਹੀਦਾ।
ਤੇ ਆਪਾਂ ਇਹਦੇ ਬੇਟੇ ਬਾਰੇ ਆਏ ਸੀਗੇ।
ਅੱਛਾ ਅੱਛਾ ਜੀ, ਉਹ ਠੀਕ ਹੈ, ਠੀਕ ਹੈ, ਠੀਕ ਹੈ।
ਜਿਹੜੀ ਆਪਣੀ ਉੱਤੇ ਗੱਲ ਹੋਈ ਸੀ। ਹਾਂ,
ਕੋਈ ਗੱਲ ਨਹੀਂ, ਪੇਮੈਂਟ ਲਏ ਤੁਸੀਂ?
ਪੇਮੈਂਟ ਲਿਆਏ ਜੀ 40 ਲੱਖ ਰੁਪਇਆ।
ਪੇਮੈਂਟ ਆ ਸੀ ਬਾਈ ਜੀ, ਆ ਲਓ।
ਬਾਕੀ ਤੁਹਾਨੂੰ ਤੇ ਦੱਸਿਆ ਸੀਗਾ ਵੀ ਬੈਂਡ ਵਗੈਰਾ ਘੱਟ ਨੇ ਉਹਦੇ।
ਉਹ ਕੋਈ ਚੱਕਰ ਨਹੀਂ, ਉਹ ਤੁਹਾਡੀ ਟੈਨਸ਼ਨ ਨਹੀਂ, ਉਹ ਮੇਰੀ ਟੈਨਸ਼ਨ ਆ ਜੀ। ਤੁਸੀਂ ਬੇਫਿਕਰ ਰਹੋ, ਬਸ ਪੇਮੈਂਟ ਆਪਣੇ ਕੋਲ ਆ ਗਈ, ਗਾਂ ਵਾਲੇ ਹਫ਼ਤੇ ਆਪਾਂ ਜਾਂ ਅਸੀਂ ਹੱਥ ਨਾਲ ਪਵਾ ਦੇਣਾ ਮੁੰਡੇ ਦਾ।
ਠੀਕ ਹੈ ਜੀ, ਠੀਕ ਹੈ ਜੀ।
ਹੱਥ ਮਾਰ ਦੂੰ ਮਾੜਾ ਜਿਹਾ।
ਬਸ ਕੋਈ ਗੱਲ ਨਹੀਂ, ਆਪਣਾ ਘਰ ਦਾ ਬੰਦਾ ਜੀ।